ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਤੁਹਾਨੂੰ ਅੱਗੇ ਇਤਿਹਾਸ ਦੱਸਾਂਗੇ ਕਿ ਜਦੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਮੁਗਲਾਂ ਦੀ ਜੜ੍ਹ ਪੱਟੀ ਲੰਮੇ ਜੱਟਪੁਰੇ। ਲੰਮੇ ਜੱਟਪੁਰੇ ਗੁਰੂ ਸਾਹਿਬ ਆ ਕੇ ਠਹਿਰੇ ਅਤੇ ਰਾਏ ਕੱਲਾ ਰਾਏਕੋਟ ਦਾ ਰਾਜਾ ਸੀ, ਉਸ ਦਾ ਇਸ ਇਲਾਕੇ ਵਿੱਚ ਰਾਜ ਸੀ।
ਠੀਕ ਆ।
ਤੇ ਉਸ ਦੀ ਰਿਆਸਤ ਦਾ ਇਹ ਆਖਰੀ ਪਿੰਡ ਸਨ ਲੰਮਾ ਜੱਟਪੁਰਾ।
ਲੰਮਾ ਜੱਟਪੁਰਾ।
ਹਾਂ।
ਠੀਕ ਆ।
ਇੱਥੇ ਆ ਕੇ ਗੁਰੂ ਸਾਹਿਬ ਠਹਿਰੇ ਤੇ ਰਾਏ ਕੱਲੇ ਨੇ ਕਿਹਾ ਵੀ ਮਹਾਰਾਜ ਜੀ, ਜਿੰਨੇ ਦਿਨ ਮਰਜ਼ੀ ਇੱਥੇ ਠਹਿਰੋ। ਅੱਛਾ। ਇਹ ਮੇਰੀ ਰਿਆਸਤ ਹੈ, ਇੱਥੋਂ ਤੱਕ ਇਹ ਰਿਆਸਤ ਦੇ ਮੇਰੀ ਦੇ ਅਖੀਰਲੇ ਪਿੰਡ ਹੈ। ਹਾਂਜੀ। ਤੇ ਜੋ ਰਾਸ਼ਨ ਪਾਣੀ ਜਿੰਨੇ ਦਿਨ ਰਹੋਗੇ ਮੇਰੇ ਘਰੋਂ ਆਊਗਾ।
ਠੀਕ ਆ।
ਤੇ ਕੋਈ ਤੁਹਾਨੂੰ ਇੱਥੇ ਡਰ ਨਹੀਂ ਮੇਰੀ ਰਿਆਸਤ ਦੇ ਵਿੱਚ।
ਠੀਕ ਆ।
ਤੇ ਮੇਰੇ ਲਾਇਕ ਕੋਈ ਸੇਵਾ ਦੱਸੋ।
ਠੀਕ ਆ।
ਤੇ ਗੁਰੂ ਸਾਹਿਬ ਨੇ ਕਿਹਾ ਵੀ ਤੇਰੇ ਲਾਇਕ ਸੇਵਾ ਇਹ ਹੈ, ਹਾਂਜੀ, ਵੀ ਇੱਕ ਤਾਂ ਸਾਨੂੰ ਚੰਗਾ ਘੋੜਾ ਦੇ, ਚੰਗੀ ਨਸਲ ਦਾ। ਹਾਂਜੀ। ਤੇ ਇੱਕ ਸਾਡੇ ਜਿਹੜੇ ਛੋਟੇ ਸਾਹਿਬਜ਼ਾਦੇ ਹੈ, ਹਾਂਜੀ, ਉਹ ਸਰਹੰਦ ਦੇ ਸੂਬੇਦਾਰ ਵਜ਼ੀਰ ਖਾਂ ਨੇ ਫੜ ਲਏ ਹੈ। ਹਾਂਜੀ। ਤੇ ਉਹਨਾਂ ਦੀ ਖਬਰ ਲਿਆਉਣੀ ਹੈ ਵੀ ਸਾਹਿਬਜ਼ਾਦਿਆਂ ਨਾਲ ਕੀ ਬੀਤੀ।
ਠੀਕ ਆ।
ਤਾਂ ਰਾਏ ਕੱਲੇ ਨੇ ਕਿਹਾ ਵੀ ਮਹਾਰਾਜ ਜੀ, ਜੋ ਨੂਰਾ ਮਾਹੀ ਹੈ, ਮੇਰੀਆਂ ਮੱਝਾਂ ਦਾ ਪਾਲੀ ਹੈ, ਇਹਦੀ ਭੈਣ ਸਰਹੰਦ ਵਿਆਹੀ ਵੀ ਹੈ।
ਹਾਂਜੀ। ਠੀਕ ਆ।
ਤੇ ਇਹ ਸਰਹੰਦ ਤੋਂ ਖਬਰ ਲਿਆ ਕੇ ਦੇ ਸਕਦਾ ਹੈ।
ਠੀਕ ਆ।
ਤੇ ਗੁਰੂ ਜੀ ਨੇ ਕਿਹਾ, ਫਿਰ ਇਹਨੂੰ ਇੱਕ ਚੰਗੀ ਘੋੜੀ ਦੇ, ਉਹਦੇ ਤੇ ਚੜ੍ਹਾ ਕੇ ਇਹਨੂੰ ਘੱਲ ਤੇ ਇਹ ਸਰਹੰਦ ਤੋਂ ਸਾਹਿਬਜ਼ਾਦਿਆਂ ਦੀ ਖਬਰ ਲੈ ਕੇ ਆਵੇ।
ਹਾਂਜੀ। ਠੀਕ ਆ।
ਉਹ ਕਹਿੰਦਾ ਜੀ ਠੀਕ ਹੈ।
ਠੀਕ ਆ।
ਰਾਏ ਕੱਲੇ ਨੇ ਇੱਕ ਚੰਗੀ ਨਸਲ ਦੀ ਘੋੜੀ, ਨੂਰੇ ਮਾਹੀ ਨੂੰ ਦੇ ਦਿੱਤੀ।
ਹਾਂਜੀ, ਠੀਕ ਆ।
ਤੇ ਲੰਮੇ ਜੱਟਪੁਰੇ ਤੋਂ ਸਰਹੰਦ ਹੈ ਜਿਹੜੀ ਕਾਫੀ ਦੂਰ ਪੈਂਦੀ ਹੈ।
ਠੀਕ ਆ।
ਤੇ ਉਹਨੇ ਕਿਹਾ ਵੀ ਜਾ ਕੇ ਆਪਦੀ ਭੈਣ ਦੇ ਘਰੋਂ ਸਾਹਿਬਜ਼ਾਦਿਆਂ ਦੀ ਖਬਰ ਲਿਆ ਕੇ ਦੇ।
ਠੀਕ ਆ।
ਉਹ ਕਹਿੰਦਾ ਜੀ ਠੀਕ ਹੈ। ਨੂਰਾ ਮਾਹੀ ਘੋੜੀ ਤੇ ਚੜ੍ਹ ਗਿਆ। ਉਸ ਸਮੇਂ ਕੱਚੇ ਰਾਹ ਸੀ, ਸੜਕਾਂ ਨਹੀਂ ਸੀ ਹੁੰਦੀਆਂ।
ਹਾਂਜੀ।
ਤੇ ਉਹਨੇ ਸਰਹੰਦ ਵੱਲ ਨੂੰ ਚਲਾ ਗਿਆ ਘੋੜੀ ਤੇ ਚੜ੍ਹ ਕੇ।
ਠੀਕ ਆ।
ਤੇ ਗੁਰੂ ਸਾਹਿਬ ਨੇ ਆਪਦੀ ਕਿਰਪਾ ਨਾਲ ਦਿਨ ਹੈ ਜਿਹੜਾ ਉਹ ਵੱਡਾ ਕਰਤਾ।
ਅੱਛਾ।
ਕਿਉਂਕਿ ਉਹਨੂੰ ਆਉਂਦੇ ਨੂੰ ਟਾਈਮ ਕਾਫੀ ਲੱਗ ਜਾਣਾ, ਸਰਹੰਦ ਕਾਫੀ ਦੂਰ ਸੀ।
ਠੀਕ ਆ।
ਤੇ ਗੁਰੂ ਸਾਹਿਬ ਨੇ ਕਿਰਪਾ ਕੀਤੀ ਕਿ ਦਿਨ ਵੱਡਾ ਕਰਤਾ ਵੀ ਦਿਨੇ ਦਿਨੇ ਮੁੜ ਆਵੇ।
ਠੀਕ ਆ।
ਤੇ ਉੱਧਰੋਂ ਭਾਈ ਦਇਆ ਸਿੰਘ ਤੇ ਧਰਮ ਸਿੰਘ, ਪੰਜਾਂ ਪਿਆਰਿਆਂ ਚੋਂ ਦੋ ਪਿਆਰੇ ਗੁਰੂ ਸਾਹਿਬ ਦੇ ਨਾਲ ਸਨ।
ਠੀਕ ਆ।
ਗੁਰੂ ਜੀ ਨੇ ਭਾਈ ਦਇਆ ਸਿੰਘ ਨੂੰ ਕਿਹਾ ਵੀ ਦਇਆ ਸਿੰਘ ਆ, ਉੱਥੇ ਜੰਡ ਦਾ ਦਰਖਤ ਖੜ੍ਹਾ ਸੀ, ਜਿੱਥੇ ਗੁਰੂ ਸਾਹਿਬ ਬੈਠੇ ਸਨ।
ਹਾਂਜੀ, ਠੀਕ ਆ।
ਉਹ ਕਹਿੰਦੇ, ਦਇਆ ਸਿੰਘ ਆ, ਜੰਡ ਦੇ ਦਰਖਤ ਤੇ ਚੜ੍ਹ ਜਾ, ਤੇ ਆਹ ਰਾਹ ਸਿੱਧਾ ਸਰਹੰਦ ਵੱਲ ਨੂੰ ਜਾਂਦਾ ਹੈ।
ਹਾਂਜੀ, ਠੀਕ ਆ।
ਤੇ ਨੂਰੇ ਮਾਹੀ ਨੇ ਇਸ ਰਾਹ ਮੁੜ ਕੇ ਆਉਣਾ ਹੈ।
ਠੀਕ ਆ।
ਤੇ ਨਿਗਾਹ ਰੱਖ ਵੀ ਜਦੋਂ ਨੂਰਾ ਮਾਹੀ ਤੈਨੂੰ ਆਉਂਦਾ ਦਿਸ ਗਿਆ, ਉਦੋਂ ਤੂੰ ਜੰਡ ਤੋਂ ਥੱਲੇ ਉਤਰਨਾ ਹੈ।
ਹਾਂਜੀ, ਹਾਂਜੀ।
ਓਨਾ ਚਿਰ ਜੰਡ ਦੇ ਉੱਤੇ ਬੈਠਾ ਰਹਿ ਤੇ ਨਿਗਾਹ ਰੱਖ।
ਠੀਕ ਆ।
ਉਹ ਕਹਿੰਦਾ ਜੀ ਠੀਕ ਹੈ। ਗੁਰੂ ਸਾਹਿਬ ਬੜੀ ਬੇਸਬਰੀ ਨਾਲ ਨੂਰੇ ਮਾਹੀ ਦੀ ਉਡੀਕ ਕਰ ਰਹੇ ਸਨ।
ਠੀਕ ਆ।
ਤੇ ਭਾਈ ਦਇਆ ਸਿੰਘ ਜੰਡ ਦੇ ਦਰਖਤ ਤੇ ਚੜ੍ਹ ਕੇ ਬਹਿ ਗਿਆ।
ਹਾਂਜੀ।
ਤੇ ਨੂਰਾ ਮਾਹੀ ਸਾਹਿਬਜ਼ਾਦਿਆਂ ਦੀ ਖਬਰ ਲੈ ਕੇ ਆਪਦੇ ਭੈਣ ਦੇ ਘਰੋਂ ਤੇ ਵਾਪਸ ਆ ਰਿਹਾ ਸੀ ਤੇ ਘੋੜੀ ਬਹੁਤ ਤੇਜ਼ ਭੱਜੀ ਆਉਂਦੀ ਸੀ।
ਠੀਕ ਆ।
ਤੇ ਧੂੜ ਉੱਡਦੀ ਤੁਰੀ ਆਉਂਦੀ ਸੀ।
ਠੀਕ ਆ।
ਜਦੋਂ ਧੂੜ ਉੱਡਦੀ ਵੇਖੀ ਤਾਂ ਭਾਈ ਦਇਆ ਸਿੰਘ ਕਹਿੰਦਾ, ਮਹਾਰਾਜ ਜੀ, ਆਹ ਇੱਕ ਘੋੜਸਵਾਰ ਆ ਰਿਹਾ ਤੇ ਘੋੜੀ ਬਹੁਤ ਤੇਜ਼ ਆਉਂਦੀ, ਉੱਡਦੀ ਤੁਰੀ ਆਉਂਦੀ ਹੈ ਤੇ ਧੂੜ ਉੱਡਦੀ ਆਉਂਦੀ ਹੈ, ਪਰ ਹਜੇ ਪਛਾਣ 'ਚ ਨਹੀਂ ਆ ਰਿਹਾ ਬਈ ਇਹ ਨੂਰਾ ਮਾਹੀ ਹੈ ਜਾਂ ਕੋਈ ਹੋਰ ਬੰਦਾ ਹੈ।
ਹਾਂਜੀ। ਠੀਕ ਹੈ। ਠੀਕ ਹੈ।
ਗੁਰੂ ਜੀ ਨੇ ਕਿਹਾ ਵੀ ਜਿੰਨਾ ਚਿਰ ਤੇਰੀ ਪਛਾਣ 'ਚ ਨਹੀਂ ਆਉਂਦਾ, ਓਨਾ ਚਿਰ ਤੂੰ ਜੰਡ ਦੇ ਉੱਤੇ ਰਹਿ, ਜਦੋਂ ਤੇਰੀ ਪਛਾਣ 'ਚ ਆ ਗਿਆ ਉਦੋਂ ਥੱਲੇ ਉਤਰੇ।
ਹਾਂਜੀ। ਠੀਕ ਹੈ।
ਉਹ ਆਂਹਦਾ ਜੀ ਠੀਕ ਹੈ। ਓਨੇ ਚਿਰ ਨੂੰ ਨੂਰਾ ਮਾਹੀ ਨੇੜੇ ਆ ਗਿਆ।
ਹਾਂਜੀ।
ਤੇ ਉਹਦੀ ਪਛਾਣ 'ਚ ਆ ਗਿਆ। ਉਹ ਕਹਿੰਦਾ ਜੀ ਨੂਰਾ ਮਾਹੀ ਹੈ।
ਠੀਕ ਹੈ।
ਉਹ ਕਹਿੰਦੇ ਹੁਣ ਥੱਲੇ ਉਤਰ ਆ।
ਠੀਕ ਹੈ।
ਭਾਈ ਦਇਆ ਸਿੰਘ ਥੱਲੇ ਉਤਰ ਆਇਆ।
ਹਾਂਜੀ।
ਤੇ ਨੂਰਾ ਮਾਹੀ ਵੀ ਓਨੇ ਚਿਰ ਨੂੰ ਆ ਗਿਆ ਉੱਥੇ।
ਠੀਕ ਹੈ।
ਨੂਰੇ ਨੇ ਲਿਆ ਘੋੜੀ ਠੱਲੀ ਤੇ ਘੋੜੀ ਤੋਂ ਉਤਰ ਕੇ ਭੁੱਬਾਂ ਮਾਰ ਕੇ, ਧਾਹਾਂ ਮਾਰ ਕੇ ਰੋਣ ਲੱਗ ਗਿਆ।
ਹਾਂਜੀ। ਅੱਛਾ।
ਗੁਰੂ ਜੀ ਕਹਿੰਦੇ ਵੀ ਨੂਰਿਆ ਰੋ ਨਾ।
ਹਾਂਜੀ।
ਕਹਿੰਦੇ ਦੱਸ ਸਾਹਿਬਜ਼ਾਦਿਆਂ ਨਾਲ ਕੀ ਬੀਤੀ?
ਅੱਛਾ।
ਉਹ ਕਹਿੰਦਾ ਜੀ ਮੈਂ ਆਪਦੀ ਭੈਣ ਦੇ ਘਰੇ ਗਿਆ ਸੀ, ਭੈਣ ਤੋਂ ਜਾ ਕੇ ਪੁੱਛਿਆ ਵੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਲੰਮੇ ਜੱਟਪੁਰੇ ਆਪਣੇ ਪਿੰਡਾਂ ਦੇ ਕੋਲੇ ਠਹਿਰੇ ਵੇ ਹੈ।
ਅੱਛਾ। ਠੀਕ ਹੈ।
ਤੇ ਉਹਨਾਂ ਨੇ ਮੈਨੂੰ ਸਾਹਿਬਜ਼ਾਦਿਆਂ ਦੀ ਖਬਰ ਲੈਣ ਭੇਜਿਆ ਤੇ ਦੱਸ ਭੈਣੇ ਸਾਹਿਬਜ਼ਾਦਿਆਂ ਨਾਲ ਕੀ ਬੀਤੀ?
ਅੱਛਾ। ਅੱਛਾ।
ਉਹ ਨੂਰੇ ਦੀ ਭੈਣ ਕਹਿੰਦੀ ਵੀ ਨੂਰਿਆ, ਕਹਿੰਦੀ ਇਹ ਤਾਂ ਸੂਬੇ ਪਾਪੀ ਨੇ ਬਹੁਤ ਪਾਪ ਕੀਤਾ ਹੈ।
ਅੱਛਾ।
ਸਾਹਿਬਜ਼ਾਦਿਆਂ ਨੂੰ ਨੀਹਾਂ 'ਚ ਚਿਣਾ ਦਿੱਤਾ।
ਅੱਛਾ।
ਤੇ ਜਦੋਂ ਨੀਹਾਂ ਉਹਨਾਂ ਦੇ ਮੋਢਿਆਂ ਤੱਕ ਗਈਆਂ ਤੇ ਕੰਧਾਂ ਡਿੱਗ ਪਈਆਂ ਤੇ ਸਾਹਿਬਜ਼ਾਦੇ ਵੀ ਡਿੱਗ ਪਏ।
ਅੱਛਾ।
ਜੋ ਕੰਧਾਂ ਡਿੱਗੀਆਂ ਤੇ ਉਹ ਬੇਹੋਸ਼ ਹੋ ਗਏ।
ਠੀਕ ਆ।
ਤੇ ਫਿਰ ਉਹਨੇ ਪਾਪੀ ਨੇ ਜਲਾਦਾਂ ਤੋਂ ਉਹਨਾਂ ਦੇ ਸੀਸ ਕਟਵਾ ਦਿੱਤੇ ਤਲਵਾਰਾਂ ਨਾਲ।
ਅੱਛਾ।
ਤੇ ਸ਼ਹੀਦ ਕਰਤੇ ਦੋਨੇ ਸਾਹਿਬਜ਼ਾਦੇ।
ਠੀਕ ਆ।
ਤੇ ਉਹ ਕਹਿੰਦੀ ਵੀ ਬੜਾ ਕਹਿਰ ਹੋਇਆ।
ਅੱਛਾ।
ਆਪਣੇ ਸਿੱਖਾਂ ਨੇ ਆਂਹਦੀ ਬਹੁਤ ਇਸ ਗੱਲ ਨੂੰ ਬੁਰਾ ਮਨਾਇਆ।
ਠੀਕ ਆ।
ਬੜਾ ਉਹਨਾਂ ਨੇ ਕਿਹਾ ਵੀ ਜ਼ੁਲਮ ਹੋਇਆ ਵੀ ਛੋਟੇ ਛੋਟੇ ਸਾਹਿਬਜ਼ਾਦਿਆਂ ਨੂੰ ਬਖਸ਼ਿਆ ਨਹੀਂ ਗਿਆ, ਵੀ ਪਾਪੀ ਨੇ ਸ਼ਹੀਦ ਕਰਤੇ।
ਅੱਛਾ।
ਕਹਿੰਦੀ ਉਸ ਦਿਨ ਆਪਣੇ ਸਿੱਖਾਂ ਨੇ ਨਾ ਤਾਂ ਘਰੇ ਕੋਈ ਦੀਵਾ ਬੱਤੀ ਬਾਲਿਆ।
ਅੱਛਾ।
ਤੇ ਨਾ ਰੋਟੀ ਪਕਾਈ।
ਅੱਛਾ।
ਤੇ ਨਾ ਮੰਜਿਆਂ ਤੇ ਪਏ।
ਠੀਕ।
ਸਾਰੇ ਸਿੱਖ ਸੀ ਜਿਹੜੇ ਆਪਣੇ ਸਰਹੰਦ ਵਾਲੇ, ਉਹ ਭੁੰਜੇ ਹੀ ਆਂਹਦੀ ਕੱਪੜੇ ਵਿਛਾ ਕੇ ਸੁੱਤੇ।
ਹਾਂਜੀ। ਅੱਛਾ।
ਤੇ ਰੋਟੀ ਨਹੀਂ ਉਹਨਾਂ ਨੇ ਖਾਧੀ, ਦੀਵਾ ਬਾਲਿਆ, ਦੀਵਾ ਬੱਤੀ ਵੀ ਨਹੀਂ ਬਾਲਿਆ ਗਾ।
ਠੀਕ ਆ।
ਤੇ ਉਹ ਕਹਿੰਦੀ ਵੀ ਰਾਤ ਨੂੰ ਮੈਨੂੰ ਸੁੱਤੀ ਪਈ ਨੂੰ ਸੁਪਨਾ ਆਇਆ ਵੀ ਸਰਹੰਦ ਦੇ ਉੱਤੇ ਖੱਟੇ ਤੇ ਨੀਲੇ ਬਾਣਿਆਂ ਵਾਲੇ ਸਿੰਘ ਚੜ੍ਹ ਕੇ ਆ ਗਏ ਆ।
ਅੱਛਾ। ਅੱਛਾ।
ਤੇ ਉਹਨਾਂ ਨੇ ਸਰਹੰਦ ਤੇ ਹਮਲਾ ਕਰਤਾ।
ਠੀਕ।
ਤੇ ਸਰਹੰਦ ਨੂੰ ਢਹਿ ਢੇਰੀ ਕਰਤਾ, ਬਹੁਤ ਸਰਹੰਦ ਦਾ ਨੁਕਸਾਨ ਕੀਤਾ।
ਠੀਕ ਆ।
ਤੇ ਗੁਰੂ ਜੀ ਕਹਿੰਦੇ ਵੀ ਨੂਰਿਆ ਐਵੇਂ ਹੋਊਗੀ।
ਠੀਕ ਆ।
ਕਹਿੰਦੇ ਵੀ ਜਿਵੇਂ ਤੇਰੀ ਭੈਣ ਨੂੰ ਸੁਪਨਾ ਆਇਆ ਨਾ, ਇੱਕ ਦਿਨ ਆਂਹਦੇ ਸਾਡਾ ਇੱਕ ਸਿੰਘ ਸਰਹੰਦ ਤੇ ਚੜ੍ਹ ਕੇ ਆਊਗਾ।
ਹਾਂਜੀ। ਠੀਕ ਆ।
ਸਰਹੰਦ ਤੇ ਹਮਲਾ ਕਰੂਗਾ।
ਠੀਕ ਆ।
ਤੇ ਕਹਿੰਦੇ ਦੂਜਾ ਸੂਬੇ ਨੂੰ ਆਂਹਦੇ ਮਾਰੂਗਾ ਤੇ ਸਾਹਿਬਜ਼ਾਦਿਆਂ ਦਾ ਬਦਲਾ ਲਊਗਾ।
ਠੀਕ ਆ।
ਤੇ ਸਰਹੰਦ ਨੂੰ ਆਂਹਦੇ ਢਹਿ ਢੇਰੀ ਕਰੂਗਾ, ਸਰਹੰਦ ਦਾ ਬਹੁਤ ਨੁਕਸਾਨ ਹੋਊਗਾ ਤੇ ਸਾਹਿਬਜ਼ਾਦਿਆਂ ਦਾ ਬਦਲਾ ਲਿਆ ਜਾਊਗਾ।
ਤੇ ਨੂਰਾ ਹੱਥ ਜੋੜ ਕੇ ਕਹਿੰਦਾ, ਫਿਰ ਉਹਨਾਂ ਨੇ ਉੱਥੇ ਇੱਕ ਕਹੀ ਦਾ ਬੂਟਾ ਖੜ੍ਹਾ ਸੀ ਤੇ ਗੁਰੂ ਸਾਹਿਬ ਨੇ ਤੀਰ ਦੀ ਨੋਕ ਨਾਲ ਕਹੀ ਦੇ ਬੂਟੇ ਨੂੰ ਪੱਟ ਕੇ ਤੇ ਉਹਦੀਆਂ ਜੜ੍ਹਾਂ ਪੁੱਠੀਆਂ ਕਰਤੀਆਂ।
ਠੀਕ ਆ।
ਕਹਿੰਦੇ ਜਿਵੇਂ ਕਹੀ ਦੇ ਬੂਟੇ ਦੀਆਂ ਜੜ੍ਹਾਂ ਪੱਟੀਆਂ ਗਈਆਂ, ਇਵੇਂ ਮੁਗਲਾਂ ਦੀ ਜੜ੍ਹ ਪੱਟੀ ਜਾਊਗੀ।
ਹਾਂਜੀ।
ਜਿਵੇਂ ਉਹਨਾਂ ਨੇ ਮਾਸੂਮ ਬੱਚਿਆਂ 'ਤੇ ਪਾਪ ਕੀਤਾ, ਜ਼ੁਲਮ ਕੀਤਾ, ਇਹਨਾਂ ਦੀਆਂ ਜੜ੍ਹਾਂ ਪੱਟੀਆਂ ਜਾਣਗੀਆਂ ਤੇ ਮੁਗਲ ਰਾਜ ਅੱਗੇ ਨਹੀਂ ਰਹੂਗਾ।
ਹਾਂਜੀ। ਠੀਕ ਆ।
ਤੇ ਨੂਰਾ ਮਾਹੀ ਹੱਥ ਜੋੜ ਕੇ ਕਹਿੰਦਾ, ਮਹਾਰਾਜ ਜੀ, ਅਸੀਂ ਵੀ ਮੁਗਲ ਐ, ਵੀ ਸਾਡੇ 'ਤੇ ਮਿਹਰ ਕਰੋ, ਕਿਰਪਾ ਕਰੋ, ਵੀ ਸਾਡੀਆਂ ਵੀ ਨਾ ਜੜ੍ਹਾਂ ਪੱਟੀਆਂ ਜਾਣ।
ਹਾਂਜੀ। ਹਾਂਜੀ।
ਗੁਰੂ ਜੀ ਕਹਿੰਦੇ ਵੀ ਨਹੀਂ ਨੂਰਿਆ, ਕਹਿੰਦੇ ਜੜ੍ਹਾਂ ਉਹਨਾਂ ਦੀਆਂ ਪੱਟੀਆਂ ਜਾਣਗੀਆਂ ਜਿਨ੍ਹਾਂ ਨੇ ਜ਼ੁਲਮ ਕੀਤਾ।
ਠੀਕ ਹੈ।
ਤੁਸੀਂ ਇਸੇ ਤਰ੍ਹਾਂ ਨੂਰਿਆ ਵਸਦੇ ਰਸਦੇ ਰਹੋਗੇ।
ਠੀਕ ਹੈ।
ਉਸ ਥਾਂ 'ਤੇ ਉਹਨੂੰ ਗੁਰਦੁਆਰਾ ਬਣਿਆ ਹੋਇਆ ਹੈ। ਇੱਕ ਗੁਰਦੁਆਰਾ ਤਾਂ ਜਿੱਥੇ ਗੁਰੂ ਸਾਹਿਬ ਬੈਠੇ ਸੀਗੇ, ਜਿੱਥੇ ਜੰਡ ਖੜ੍ਹਾ ਉੱਥੇ ਬਣਿਆ, ਤੇ ਦੂਜਾ ਪਿੰਡ ਦੇ ਵਿੱਚ ਕਿਸੇ ਦੇ ਚੁਬਾਰੇ ਦੇ ਵਿੱਚ ਉਹ ਨਿਵਾਸ ਕਰਦੇ ਸੀ, ਉਸ ਥਾਂ 'ਤੇ ਗੁਰਦੁਆਰਾ ਬਣਿਆ।
ਹਾਂਜੀ। ਹਾਂਜੀ। ਠੀਕ ਹੈ।
ਉਹ ਯਾਦ 'ਚ ਦੋ ਗੁਰਦੁਆਰੇ ਬਣੇ ਹਨ ਲੰਮੇ ਜੱਟਪੁਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।